ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮਿਨੈਂਸ ਖੋਲੇ ਜਾ ਚੁੱਕੇ ਹਨ ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮਿਨੈਂਸ ਮਾਲਰੂਡ ਅੰਮ੍ਰਿਤਸਰ ਨੂੰ ਤੁਸੀਂ ਦੇਖ ਹੀ ਰਹੇ ਹੋ ਇਨਫਰਾਸਟਰਕਚਰ ਨੂੰ ਬੋਲਦਾ ਹਰ ਫੈਸਿਲਿਟੀ ਬੱਚਿਆਂ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ ਬਹੁਤ ਵਧੀਆ ਪ੍ਰਦੀਸ਼ਰ ਹੈ। ਪ੍ਰੋਜੈਕਟਰਸ, ਟੀਚਿੰਗ ਲਰਨਿੰਗ ਐids ਟੀਵੀ ਕੇ ਯਾਨਸ ਇਹੋ ਜੀਆਂ ਸਾਰੀਆਂ ਫੈਸਿਲਿਟੀਆਂ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ 'ਚ ਵੀ ਅਵੇਲੇਬਲ ਨਹੀਂ ਨੇ ਉਹ ਸਕੂਲ 'ਚ ਅਵੇਲੇਬਲ ਕਰਵਾਈਆਂ ਗਈਆਂ ਨੇ ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ এডਿਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ NEET ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ 44 ਬੱਚੇ JEE ਦਾ ਐਡਵਾਂਸ ਪੇਪਰ ਕਲੀਅਰ ਕਰਕੇ ਜੋ IIT ਜਾਣਗੇ ਜੀ 10-10 20-20 50-50 ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਨਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ ਫਾਫੇ ਨੂੰ ਦੇਖ ਕੇ ਸਾਰੇ ਚ ਡਰ ਦਾ ਮਾਹੌਲ ਬਣ ਗਿਆ ਸੀ ਸਹਿਮ ਦਾ ਮਾਹੌਲ ਬਣ ਗਿਆ ਸੀਗਾ ਤੇ ਇਹ ਨੀਲਾ ਲਿਫਾਫਾ ਕਿਸ ਨੇ ਰੱਖਿਆ ਸੀਗਾ ਇਸ ਪੂਰੀ ਘਟਨਾ ਦੀ ਸੀਸੀਟੀਵੀ ਸਾਹਮਣੇ ਆਈ ਆ ਪਤੀਜੇ ਦੇ ਵੱਲੋਂ ਹੀ ਚਾਚੇ ਦੀ ਦੁਕਾਨ ਤੇ ਇਹ ਲਿਫਾਫਾ ਰਖਵਾਇਆ ਗਿਆ ਸੀਗਾ ਪੂਰੀ ਸਾਜ਼ਿਸ਼ ਜਿਹੜੀ ਆ ਉਹ ਪਤੀਜੇ ਦੇ ਵੱਲੋਂ ਹੀ ਰਚੀ ਗਈ ਸੀ ਲੁਧਿਆਣਾ ਦੇ ਇੱਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਇੱਕ ਨੀਲਾ ਲਿਫਾਫਾ ਮਿਲਣ ਦੇ ਨਾਲ ਪੂਰਾ ਜਿਹੜਾ ਡਰ ਦਾ ਮਾਹੌਲ ਮਾਰਕੀਟ ਦੇ ਲੋਕਾਂ ਦੇ ਵਿੱਚ ਬਣ ਗਿਆ ਸੀ ਸਹਿਮ ਦਾ ਮਾਹੌਲ ਬਣ ਗਿਆ ਸੀ ਪੁਲਿਸ ਨੂੰ ਵੀ ਬੁਲਾਇਆ ਗਿਆ ਸੀ ਪੂਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਗਈ ਹੈ ਇਸ ਪੂਰੀ ਘਟਨਾ ਦੀ ਜਿਹੜੀ ਸੀਸੀਟੀਵੀ ਆ ਹੁਣ ਉਹ ਸਾਹਮਣੇ ਆਈ ਹੈ ਤੇ ਸੀਸੀਟੀਵੀ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇੱਕ ਮਲਜਮ ਜਿਸ ਨੇ ਸਰਤ ਕੱਪਾਈ ਹੋਇਆ ਅਤੇ ਮਾਸਕ ਲਗਾਇਆ ਹੋਇਆ ਅਤੇ ਉਹ ਨੀਲਾ ਲਿਫਾਫਾ ਲੈ ਕੇ ਦੁਕਾਨ ਦੇ ਅੰਦਰ ਹੁੰਦਾ ਤੇ ਰੱਖ ਕੇ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਕਿ ਇੱਕ ਪਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਉਹ ਰਚੀ ਗਈ ਆ ਪਤੀਜੇ ਦੇ ਵੱਲੋਂ ਇਹ ਪੂਰੀ ਘਟਨਾ ਦੀ 사ਜਿਸ਼ ਰਚੀ ਗਈ ਆ ਤੇ ਨੀਲਾ ਪੈਸੇ ਵੀ ਦਿੱਤੇ ਗਏ ਸੀਗੇ ਉਸ ਮਲਚਮ ਨੂੰ ਪੈਸੇ ਦਿੱਤੇ ਗਏ ਸੀ ਸਾਥੀ ਨੂੰ ਤਾਂ ਪੁਲਿਸ ਨੇ ਪਤੀਜਾ ਅਤੇ ਮਲਚਮ ਦੋਵੇਂ ਹੀ ਗ੍ਰਿਫਤਾਰ ਕਰ ਲਏ ਗਏ ਆ ਦੋਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੂਰੀ ਘਟਨਾ ਦੀ ਸੀਸੀਟੀਵੀ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਿਸ આરોપી ਨੂੰ ਪੈਸੇ ਦਿੱਤੇ ਸੀ ਉਹ ਲਿਫਾਫਾ ਰੱਖਣ ਹੁੰਦਾ ਨੀਲਾ ਲਿਫਾਫਾ ਲੈ ਕੇ ਉਹ ਆਉਂਦਾ ਤੇ ਉਸੇ ਸਿਰ ਤੇ ਕੈਪ ਅਤੇ ਹੱਥ ਦੇ ਵਿੱਚ ਇਹ ਲਿਫਾਫਾ ਫੜਿਆ ਹੁੰਦਾ ਤੇ 마સ્ક ਲਗਾ ਕੇ ਹੀ ਦੁਕਾਨ ਦੇ ਅੰਦਰ ਇਹ ਆਉਂਦਾ ਅੰਦਰ ਦੁਕਾਨ ਦੇ ਅੰਦਰ ਐਂਟਰੀ ਕਰਦਾ ਅਤੇ ਲਿਫਾਫਾ ਰੱਖ ਕੇ ਉਥੋਂ ਚਲਾ ਜਾਂਦਾ ਤੇ ਜਦੋਂ ਤਿੰਨ ਦਿਨ ਬੀਤ ਜਾਂਦੇ ਆ ਤੇ ਫਿਰ ਉਸ ਮਾਰਕੀਟ ਦੇ ਲੋਕ ਜਦੋਂ ਇਹ ਲਿਫਾਫੇ ਨੂੰ ਦੇਖਦੇ ਆ ਦੁਕਾਨਦਾਰ ਜੋ ਕਿ ਦੁਕਾਨਦਾਰ ਹੁੰਦਾ ਉਸ ਦੇ ਵੱਲੋਂ ਇਸ ਲਿਫਾਫੇ ਨੂੰ ਦੇਖਿਆ ਜਾਂਦਾ ਕਿ ਕੋਈ ਵੀ ਇਸ ਲਿਫਾਫੇ ਨੂੰ ਲੈਣ ਨਹੀਂ ਆਇਆ ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀਗਾ ਇੱਕ ਸਹਿਮ ਜਿਹੜਾ ਸਹਿਮ ਕੇ ਸੇ ਉੱਥੇ ਦੇ ਲੋਕ ਕਿ ਲਿਫਾਫੇ ਦੇ ਵਿੱਚ ਕੀ ਹੋ ਸਕਦਾ ਜਦੋਂ ਉਹਨਾਂ ਨੇ ਦੇਖਿਆ ਤਾਂ ਲਿਫਾਫੇ ਦੇ ਵਿੱਚ ਪੈਟਰੋਲ ਤਾਰਾ ਬੈਟਰੀ ਇਸ ਤਰ੍ਹਾਂ ਦਾ ਸਮਾਨ ਨਿਕਲਿਆ ਸੀ ਬੰਬ ਨੂੰਵਾ ਚੀਜ਼ ਬਣਾਉਣ ਦਾ ਸਮਾਨ ਨਿਕਲਿਆ ਸੀਗਾ ਤਾਂ ਫਿਰ ਪੁਲਿਸ ਵੱਲੋਂ ਲਗਾਤਾਰ ਇਸ ਦੀ ਜਾਂਚ ਕੀਤੀ ਗਈ ਤੇ ਦੋਵੇਂ ਮੁਲਜ਼ਮ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ ਚਾਚੇ ਭਤੀਜਾ ਅਤੇ ਜਿਹੜਾ ਭਤੀਜਾ ਸਾਥੀ ਸੀ ਉਸਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਰਚੀ ਗਈ ਸੀ ਕਿ ਚਾਚੇ ਦੇ ਦੁਕਾਨ ਨੂੰ ਓੜੋਂ ਦੀ ਸਾਜ਼ਿਸ਼ ਜਿਹੜੀ ਆ ਭਤੀਜੇ ਦੇ ਵੱਲੋਂ ਰਚੀ ਗਈ ਸੀਗੀ ਟਾਈਮਰ ਸੈੱਟ ਨਾ ਹੋਣ ਕਾਰਨ ਇਹ ਬਲਾਸਟ ਨਹੀਂ ਹੋਇਆ ਤੇ ਜੇਕਰ ਇਹ ਬਲਾਸਟ ਹੁੰਦਾ ਤਾਂ ਵੱਡਾ ਨੁਕਸਾਨ ਜਿਹੜਾ ਉੱਥੇ ਉੱਥੇ ਦੇ ਲੋਕਾਂ ਨੂੰ ਸਹਿਣਾ ਪੈਣਾ ਸੀਗਾ ਇਸੇ ਨਾਲ ਇਲਾਕੇ ਦੇ ਲੋਕ ਜਿਹੜੇ ਸਹਿਮ ਗਏ ਸੀ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਮੁਸਤੈਦੀ ਦੇ ਨਾਲ આરોપી ਜਿਹੜੇ ਆ ਦੋਵੇਂ ਪੁਲਿਸ ਤੋਂ ਫੜ ਲਏ ਗਏ ਆ ਤੇ ਫਿਰ ਘਟਨਾ ਦੀ ਸੀਸੀਟੀਵੀ ਵੀਵੀ ਸਾਹਮਣੇ ਆਈਆਂ ਸੀਸੀਟੀਵੀ ਦੇ ਵਿੱਚ ਵੇਖ ਸਕਦੇ ਕੋ ਮਾਸਕ ਲਗਾ ਕੇ ਕੈਪ ਲਗਾ ਕੇ ਦੁਕਾਨ ਦੇ ਅੰਦਰ ਅੰਦਰ ਐਂਟਰੀ ਕਰ ਰਹੀ ਆ ਵੀਡੀਓ ਤੋਂ YouTube ਵੀਡੀਓ ਤੋਂ ਦੇਖ ਕੇ ਇਹ ਸਾਰੀ ਜਿਹੜੀ ਆ ਇਹ ਵੀਡੀਓ ਤਿਆਰ ਕੀਤੀ ਸਮਾਨ ਬੰਬਨਮਾ ਜਿਹੜੀ ਜਿਹੜੀ ਆ YouTube ਤੋਂ ਹੀ ਵੀਡੀਓ ਦੇਖ ਕੇ ਬੰਬ ਬਣਾਉਣ ਦੇ ਜਿਹੜੀ ਆ ਸਮਾਨ ਜਿਹੜਾ ਤਿਆਰ ਕੀਤਾ ਗਿਆ ਸੀਗਾ ਟਾਈਮਰ ਬੰਬ ਰੱਖਿਆ ਗਿਆ ਸੀਗਾ ਟਾਈਮਰ ਸੈੱਟ ਨਾ ਹੋਣ ਕਾਰਨ ਇਹ ਵੱਡਾ ਬਚਾਅ ਜਿਹੜਾ ਹੋ ਗਿਆ ਸੀ ਸੀਸੀਟੀਵੀ ਸਾਹਮਣੇ ਆਈ ਇਸ ਦੇ ਵਿੱਚ ਲਿਫਾਫਾ ਰੱਖਦਾ ਹੋਇਆ ਸਾਫ਼-ਸਾਫ਼ ਦਿਖਾਈ ਜਿਹੜਾ ਮਲਜਮ ਦੇ ਰਿਹਾ ਭਤੀਜੇ ਨੂੰ ਤਾਂ ਮਲਜਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਨੀਲੇ ਲਿਫਾਫੇ ਨੂੰ ਦੇਖ ਕੇ ਸਾਰੇ ਚ ਡਰ ਦਾ ਮਾਹੌਲ ਬਣ ਗਿਆ ਸੀ ਸਹਿਮ ਦਾ ਮਾਹੌਲ ਬਣ ਗਿਆ ਸੀਗਾ ਤੇ ਇਹ ਨੀਲਾ ਲਿਫਾਫਾ ਕਿਸ ਨੇ ਰੱਖਿਆ ਸੀਗਾ ਇਸ ਪੂਰੀ ਘਟਨਾ ਦੀ ਸੀਸੀਟੀਵੀ ਸਾਹਮਣੇ ਆਈ ਆ ਪਤੀਜੇ ਦੇ ਵੱਲੋਂ ਹੀ ਚਾਚੇ ਦੀ ਦੁਕਾਨ ਤੇ ਇਹ ਲਿਫਾਫਾ ਰਖਵਾਇਆ ਗਿਆ ਸੀਗਾ ਪੂਰੀ ਸਾਜ਼ਿਸ਼ ਜਿਹੜੀ ਆ ਉਹ ਪਤੀਜੇ ਦੇ ਵੱਲੋਂ ਹੀ ਰਚੀ ਗਈ ਸੀ ਲੁਧਿਆਣਾ ਦੇ ਇੱਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਇੱਕ ਨੀਲਾ ਲਿਫਾਫਾ ਮਿਲਣ ਦੇ ਨਾਲ ਪੂਰਾ ਜਿਹੜਾ ਡਰ ਦਾ ਮਾਹੌਲ ਮਾਰਕੀਟ ਦੇ ਲੋਕਾਂ ਦੇ ਵਿੱਚ ਬਣ ਗਿਆ ਸੀ ਸਹਿਮ ਦਾ ਮਾਹੌਲ ਬਣ ਗਿਆ ਸੀ ਪੁਲਿਸ ਨੂੰ ਵੀ ਬੁਲਾਇਆ ਗਿਆ ਸੀ ਪੂਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਗਈ ਹੈ ਇਸ ਪੂਰੀ ਘਟਨਾ ਦੀ ਜਿਹੜੀ ਸੀਸੀਟੀਵੀ ਆ ਹੁਣ ਉਹ ਸਾਹਮਣੇ ਆਈ ਹੈ ਤੇ ਸੀਸੀਟੀਵੀ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇੱਕ ਮਲਜਮ ਜਿਸ ਨੇ ਕਰਤੇ ਕੱਪਾਈ ਹੋਈ ਆ ਅਤੇ ਮਾਸਕ ਲਗਾਇਆ ਹੋਇਆ ਅਤੇ ਉਹ ਨੀਲਾ ਲਿਫਾਫਾ ਲੈ ਕੇ ਦੁਕਾਨ ਦੇ ਅੰਦਰ ਹੁੰਦਾ ਤੇ ਰੱਖ ਕੇ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਕਿ ਇੱਕ ਪਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਉਹ ਰਚੀ ਗਈ ਆ ਪਤੀਜੇ ਦੇ ਵੱਲੋਂ ਇਹ ਪੂਰੀ ਘਟਨਾ ਦੀ 사지श ਰਚੀ ਗਈ ਆ ਤੇ ਨੀਲਾ ਪੈਸੇ ਵਿੱਚ ਦਿੱਤੇ ਗਏ ਸੀਗੇ ਉਸ ਮਲਚਮ ਨੂੰ ਪੈਸੇ ਦਿੱਤੇ ਗਏ ਸੀ ਸਾਥੀ ਨੂੰ ਤਾਂ ਪੁਲਿਸ ਨੇ ਪਟੀਜਾ ਅਤੇ ਮਲਚਮ ਦੋਵੇਂ ਹੀ ਗ੍ਰਿਫਤਾਰ ਕਰ ਲਏ ਗਏ ਆ ਦੋਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੂਰੀ ਘਟਨਾ ਦੀ ਸੀਸੀਟੀਵੀ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਿਸ આરોપી ਨੂੰ ਪੈਸੇ ਦਿੱਤੇ ਸੀ ਉਹ ਲਿਫਾਫਾ ਰੱਖਣ ਹੁੰਦਾ ਨੀਲਾ ਲਿਫਾਫਾ ਲੈ ਕੇ ਉਹ ਆਉਂਦਾ ਤੇ ਉਸੇ ਸਿਰ ਤੇ ਕੈਪ ਅਤੇ ਹੱਥ ਦੇ ਵਿੱਚ ਹਲੇ ਲਿਫਾਫਾ ਫੜਿਆ ਹੁੰਦਾ ਤੇ 마스크 ਲਗਾ ਕੇ ਹੀ ਦੁਕਾਨ ਦੇ ਅੰਦਰ ਇਹ ਆਉਂਦਾ ਅੰਦਰ ਦੁਕਾਨ ਦੇ ਅੰਦਰ ਐਂਟਰੀ ਕਰਦਾ ਅਤੇ ਲਿਫਾਫਾ ਰੱਖ ਕੇ ਉਥੋਂ ਚਲਾ ਜਾਂਦਾ ਤੇ ਜਦੋਂ ਤਿੰਨ ਦਿਨ ਬੀਤ ਜਾਂਦੇ ਆ ਤੇ ਫਿਰ ਉਸ ਮਾਰਕੀਟ ਦੇ ਲੋਕ ਜਦੋਂ ਇਹ ਲਿਫਾਫੇ ਨੂੰ ਦੇਖਦੇ ਆ ਦੁਕਾਨਦਾਰ ਜੋ ਕਿ ਦੁਕਾਨਦਾਰ ਹੁੰਦਾ ਉਸ ਦੇ ਵੱਲੋਂ ਇਸ ਲਿਫਾਫੇ ਨੂੰ ਦੇਖਿਆ ਜਾਂਦਾ ਕਿ ਕੋਈ ਵੀ ਇਸ ਲਿਫਾਫੇ ਨੂੰ ਲੈਣ ਨਹੀਂ ਆਇਆ ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀਗਾ ਇੱਕ ਸਹਿਮ ਜਿਹੜਾ ਸਹਿਮ ਕੇ ਸੇ ਉੱਥੇ ਦੇ ਲੋਕ ਕਿ ਲਿਫਾਫੇ ਦੇ ਵਿੱਚ ਕੀ ਹੋ ਸਕਦਾ ਜਦੋਂ ਉਹਨਾਂ ਨੇ ਦੇਖਿਆ ਤਾਂ ਲਿਫਾਫੇ ਦੇ ਵਿੱਚ ਪੈਟਰੋਲ ਤਾਰਾ ਬੈਟਰੀ ਇਸ ਤਰ੍ਹਾਂ ਦਾ ਸਮਾਨ ਨਿਕਲਿਆ ਸੀ ਬੰਬ ਨੂੰਵਾ ਚੀਜ਼ ਬਣਾਉਣ ਦਾ ਸਮਾਨ ਨਿਕਲਿਆ ਸੀਗਾ ਤੇ ਫਿਰ ਪੁਲਿਸ ਵੱਲੋਂ ਲਗਾਤਾਰ ਇਸ ਦੀ ਜਾਂਚ ਕੀਤੀ ਗਈ ਤੇ ਦੋਵੇਂ ਮੁਲਜ਼ਮ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ ਚਾਚੇ ਭਤੀਜਾ ਅਤੇ ਜਿਹੜਾ ਭਤੀਜਾ ਸਾਥੀ ਸੀ ਉਸਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਰਚੀ ਗਈ ਸੀ ਕਿ ਚਾਚੇ ਦੇ ਦੁਕਾਨ ਨੂੰ ੜੋਂਨ ਦੀ ਸਾਜ਼ਿਸ਼ ਜਿਹੜੀ ਆ ਭਤੀਜੇ ਦੇ ਵੱਲੋਂ ਰਚੀ ਗਈ ਸੀਗੀ ਟਾਈਮਰ ਸੈੱਟ ਨਾ ਹੋਣ ਕਾਰਨ ਇਹ ਬਲਾਸਟ ਨਹੀਂ ਹੋਇਆ ਤੇ ਜੇਕਰ ਇਹ ਬਲਾਸਟ ਹੁੰਦਾ ਤਾਂ ਵੱਡਾ ਨੁਕਸਾਨ ਜਿਹੜਾ ਉੱਥੇ ਉੱਥੇ ਦੇ ਲੋਕਾਂ ਨੂੰ ਸਹਿਣਾ ਪੈਣਾ ਸੀਗਾ ਇਸੇ ਨਾਲ ਇਲਾਕੇ ਦੇ ਲੋਕ ਜਿਹੜੇ ਸਹਿਮ ਗਏ ਸੀ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਮੁਸਤੈਦੀ ਦੇ ਨਾਲ આરોપી ਜਿਹੜੇ ਆ ਦੋਵੇਂ ਪੁਲਿਸ ਤੋਂ ਫੜ ਲਏ ਗਏ ਆ ਤੇ ਫਿਰ ਘਟਨਾ ਦੀ ਸੀਸੀਟੀਵੀ ਵੀ ਵੀ ਸਾਹਮਣੇ ਆਈਆਂ ਸੀਸੀਟੀਵੀ ਦੇ ਵਿੱਚ ਵੇਖ ਸਕਦੇ ਕੋ ਮਾਸਕ ਲਗਾ ਕੇ ਕੈਪ ਲਗਾ ਕੇ ਦੁਕਾਨ ਦੇ ਅੰਦਰ ਅੰਦਰ ਐਂਟਰੀ ਕਰ ਰਹੀ ਆ ਵੀਡੀਓ ਤੋਂ YouTube ਵੀਡੀਓ ਤੋਂ ਦੇਖ ਕੇ ਇਹ ਸਾਰੀ ਜੜੀ ਆ ਇਹ ਵੀਡੀਓ ਤਿਆਰ ਕੀਤੀ ਸਮਾਨ ਬੰਬਨਮਾ ਜਿਹੜੀ ਜੜੀ ਆ YouTube ਤੋਂ ਹੀ ਵੀਡੀਓ ਦੇਖ ਕੇ ਬੰਬ ਬਣਾਉਣ ਦੇ ਜਿਹੜੀ ਆ ਸਮਾਨ ਜਿਹੜਾ ਤਿਆਰ ਕੀਤਾ ਗਿਆ ਸੀਗਾ ਟਾਈਮਰ ਬੰਬ ਰੱਖਿਆ ਗਿਆ ਸੀਗਾ ਟਾਈਮਰ ਸੈੱਟ ਨਾ ਹੋਣ ਕਾਰਨ ਇਹ ਵੱਡਾ ਬਚਾਅ ਜਿਹੜਾ ਹੋ ਗਿਆ ਸੀ ਸੀਸੀਟੀਵੀ ਸਾਹਮਣੇ ਆਈ ਇਸ ਦੇ ਵਿੱਚ ਲਿਫਾਫਾ ਰੱਖਦਾ ਹੋਇਆ ਸਾਫ਼-ਸਾਫ਼ ਦਿਖਾਈ ਜਿਹੜਾ ਮਲਜਮ ਦੇ ਰਿਹਾ ਭਤੀਜੇ ਨੂੰ ਤਾਂ ਮਲਜਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਨੀਲੇ ਲਿਫਾਫੇ ਨੂੰ ਦੇਖ ਕੇ ਸਾਰੇ ਚ ਡਰ ਦਾ ਮਾਹੌਲ ਬਣ ਗਿਆ ਸੀ ਸਹਿਮ ਦਾ ਮਾਹੌਲ ਬਣ ਗਿਆ ਸੀਗਾ ਤੇ ਇਹ ਨੀਲਾ ਲਿਫਾਫਾ ਕਿਸ ਨੇ ਰੱਖਿਆ ਸੀਗਾ ਇਸ ਪੂਰੀ ਘਟਨਾ ਦੀ ਸੀਸੀਟੀਵੀ ਸਾਹਮਣੇ ਆਈ ਆ ਪਤੀਜੇ ਦੇ ਵੱਲੋਂ ਹੀ ਚਾਚੇਰੀ ਦੁਕਾਨ ਤੇ ਇਹ ਲਿਫਾਫਾ ਰਖਵਾਇਆ ਗਿਆ ਸੀਗਾ ਪੂਰੀ ਸਾਜ਼ਿਸ਼ ਜਿਹੜੀ ਆ ਉਹ ਪਤੀਜੇ ਦੇ ਵੱਲੋਂ ਹੀ ਰਚੀ ਗਈ ਸੀ ਲੁਧਿਆਣਾ ਦੇ ਇੱਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਇੱਕ ਨੀਲਾ ਲਿਫਾਫਾ ਮਿਲਣ ਦੇ ਨਾਲ ਪੂਰਾ ਜਿਹੜਾ ਡਰ ਦਾ ਮਾਹੌਲ ਮਾਰਕੀਟ ਦੇ ਲੋਕਾਂ ਦੇ ਵਿੱਚ ਬਣ ਗਿਆ ਸੀ ਸਹਿਮ ਦਾ ਮਾਹੌਲ ਬਣ ਗਿਆ ਸੀ ਪੁਲਿਸ ਨੂੰ ਵੀ ਬੁਲਾਇਆ ਗਿਆ ਸੀ ਪੂਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਗਈ ਹੈ ਇਸ ਪੂਰੀ ਘਟਨਾ ਦੀ ਜਿਹੜੀ ਸੀਸੀਟੀਵੀ ਆ ਹੁਣ ਉਹ ਸਾਹਮਣੇ ਆਈ ਹੈ ਤੇ ਸੀਸੀਟੀਵੀ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇੱਕ ਮਲਜਮ ਜਿਸ ਨੇ ਸਿਰ ਤੇ ਕੈਪਾਈ ਹੋਈ ਆ ਅਤੇ ਮਾਸਕ ਲਗਾਇਆ ਹੋਇਆ ਅਤੇ ਉਹ ਨੀਲਾ ਲਿਫਾਫਾ ਲੈ ਕੇ ਦੁਕਾਨ ਦੇ ਅੰਦਰ ਹੁੰਦਾ ਤੇ ਰੱਖ ਕੇ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਕਿ ਪਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਉਹ ਰਚੀ ਗਈ ਆ ਪਤੀਜੇ ਦੇ ਵੱਲੋਂ ਇਹ ਪੂਰੀ ਘਟਨਾ ਦੀ 사지श ਰਚੀ ਗਈ ਆ ਤੇ ਨੀਲਾ ਪੈਸੇ ਵਿੱਚ ਦਿੱਤੇ ਗਏ ਸੀਗੇ ਉਸ ਮਲਚਮ ਨੂੰ ਪੈਸੇ ਦਿੱਤੇ ਸੀ ਸਾਥੀ ਨੂੰ ਤਾਂ ਪੁਲਿਸ ਨੇ ਪਟੀਜਾ ਅਤੇ ਮਲਚਮ ਦੋਵੇਂ ਹੀ ਗ੍ਰਿਫਤਾਰ ਕਰ ਲਏ ਗਏ ਆ ਦੋਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੂਰੀ ਘਟਨਾ ਦੀ ਸੀਸੀਟੀਵੀ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਿਸ આરોપી ਨੂੰ ਪੈਸੇ ਦਿੱਤੇ ਸੀ ਉਹ ਲਿਫਾਫਾ ਰੱਖਣ ਹੁੰਦਾ ਨੀਲਾ ਲਿਫਾਫਾ ਲੈ ਕੇ ਉਹ ਆਉਂਦਾ ਤੇ ਉਸੇ ਸਿਰ ਤੇ ਕੈਪ ਅਤੇ ਹੱਥ ਦੇ ਵਿੱਚ ਲਿਫਾਫਾ ਫੜਿਆ ਹੁੰਦਾ ਤੇ 마ਸਕ ਲਗਾ ਕੇ ਹੀ ਦੁਕਾਨ ਦੇ ਅੰਦਰ ਇਹ ਆਉਂਦਾ ਅੰਦਰ ਦੁਕਾਨ ਦੇ ਅੰਦਰ ਐਂਟਰੀ ਕਰਦਾ ਅਤੇ ਲਿਫਾਫਾ ਰੱਖ ਕੇ ਉਥੋਂ ਚਲਾ ਜਾਂਦਾ ਤੇ ਜਦੋਂ ਤਿੰਨ ਦਿਨ ਬੀਤ ਜਾਂਦੇ ਆ ਤੇ ਫਿਰ ਉਸ ਮਾਰਕੀਟ ਦੇ ਲੋਕ ਜਦੋਂ ਇਹ ਲਿਫਾਫੇ ਨੂੰ ਦੇਖਦੇ ਆ ਦੁਕਾਨਦਾਰ ਜੋ ਕਿ ਦੁਕਾਨਦਾਰ ਹੁੰਦਾ ਉਸ ਦੇ ਵੱਲੋਂ ਇਸ ਲਿਫਾਫੇ ਨੂੰ ਦੇਖਿਆ ਜਾਂਦਾ ਕਿ ਕੋਈ ਵੀ ਇਖਲਾਫਾਫੇ ਨੂੰ ਲੈਣ ਨਹੀਂ ਆਇਆ ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀਗਾ ਇੱਕ ਸਹਿਮ ਜਿਹੜਾ ਸਹਿਮ ਕੇਸੇ ਉੱਥੇ ਦੇ ਲੋਕ ਕੇ ਲਿਫਾਫੇ ਦੇ ਵਿੱਚ ਕੀ ਹੋ ਸਕਦਾ ਜਦੋਂ ਉਹਨਾਂ ਨੇ ਦੇਖਿਆ ਤਾਂ ਲਿਫਾਫੇ ਦੇ ਵਿੱਚ ਪੈਟਰੋਲ ਤਾਰਾ ਬੈਟਰੀ ਇਸ ਤਰ੍ਹਾਂ ਦਾ ਸਮਾਨ ਨਿਕਲਿਆ ਸੀ ਬੰਬ ਨੂੰਾਂ ਚੀਜ਼ ਬਣਾਉਣ ਦਾ ਸਮਾਨ ਨਿਕਲਿਆ ਸੀਗਾ ਤੇ ਫਿਰ ਪੁਲਿਸ ਵੱਲੋਂ ਲਗਾਤਾਰ ਇਸਰ ਜਾਂਚ ਕੀਤੀ ਗਈ ਤੇ ਦੋਵੇਂ ਮੁਲਜ਼ਮ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ ਚਾਚੇ ਭਤੀਜਾ ਅਤੇ ਜਿਹੜਾ ਭਤੀਜਾ ਸਾਥੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਰਚੀ ਗਈ ਸੀ ਕਿ ਚਾਚੇ ਦੇ ਦੁਕਾਨ ਨੂੰ ੜੋਂਨ ਦੀ ਸਾਜ਼ਿਸ਼ ਜਿਹੜੀ ਆ ਭਤੀਜੇ ਦੇ ਵੱਲੋਂ ਰਚੀ ਗਈ ਸੀਗੀ ਟਾਈਮਰ ਸੈੱਟ ਨਾ ਹੋਣ ਕਾਰਨ ਇਹ ਬਲਾਸਟ ਨਹੀਂ ਹੋਇਆ ਤੇ ਜੇਕਰ ਇਹ ਬਲਾਸਟ ਹੁੰਦਾ ਤਾਂ ਵੱਡਾ ਨੁਕਸਾਨ ਜਿਹੜਾ ਉੱਥੇ ਉੱਥੇ ਦੇ ਲੋਕਾਂ ਨੂੰ ਸਹਿਣਾ ਪੈਣਾ ਸੀਗਾ ਇਸੇ ਨਾਲ ਇਲਾਕੇ ਦੇ ਲੋਕ ਜਿਹੜੇ ਸਹਿਮ ਗਏ ਸੀ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਮੁਸਤੈਦੀ ਦੇ ਨਾਲ આરોપી ਜਿਹੜੇ ਆ ਦੋਵੇਂ ਪੁਲਿਸ ਤੋਂ ਫੜ ਲਏ ਗਏ ਆ ਤੇ ਫਿਰ ਘਟਨਾ ਦੀ ਸੀਸੀਟੀਵੀ ਵੀ ਵੀ ਸਾਹਮਣੇ ਆਈਆਂ ਸੀਸੀਟੀਵੀ ਦੇ ਵਿੱਚ ਵੇਖ ਸਕਦੇ ਕੋ ਮਾਸਕ ਲਗਾ ਕੇ ਕੈਪ ਲਗਾ ਕੇ ਦੁਕਾਨ ਦੇ ਅੰਦਰ ਅੰਦਰ ਐਂਟਰੀ ਕਰ ਰਿਹਾ ਵੀਡੀਓ ਤੋਂ YouTube ਵੀਡੀਓ ਤੋਂ ਦੇਖ ਕੇ ਇਹ ਸਾਰੀ ਜੜੀ ਆ ਵੀਡੀਓ ਤਿਆਰ ਕੀਤੀ ਸਮਾਨ ਬੰਬ ਨਮਾ ਜਿਹੜੀ ਜੜੀ ਆ YouTube ਤੋਂ ਹੀ ਵੀਡੀਓ ਦੇਖ ਕੇ ਬੰਬ ਬਣਾਉਣ ਦੇ ਜਿਹੜੀ ਆ ਸਮਾਨ ਜਿਹੜਾ ਤਿਆਰ ਕੀਤਾ ਗਿਆ ਸੀਗਾ ਟਾਈਮਰ ਬੰਬ ਰੱਖਿਆ ਗਿਆ ਸੀਗਾ ਟਾਈਮਰ ਸੈੱਟ ਨਾ ਹੋਣ ਕਾਰਨ ਇਹ ਵੱਡਾ ਬਚਾਅ ਜਿਹੜਾ ਹੋ ਗਿਆ ਸੀਸੀਟੀਵੀ ਸਾਹਮਣੇ ਆਈ ਇਸ ਦੇ ਵਿੱਚ ਲਿਫਾਫਾ ਰੱਖਦਾ ਹੋਇਆ ਸਾਫ਼-ਸਾਫ਼ ਦਿਖਾਈ ਜਿਹੜਾ ਮਲਜਮ ਦੇ ਰਿਹਾ ਭਤੀਜੇ ਨੂੰ ਤਾਂ ਮਲਜਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ